ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬੜੇ ਕੀਮਤੀ ਵਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸੰਗਤ ਜੀ, ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਸਾਨੂੰ ਇਹ ਮਨੁੱਖੀ ਦੇਹ, ਮਨੁੱਖੀ ਜੀਵਨ ਬਹੁਤ ਮੁਸ਼ਕਲ ਦੇ ਨਾਲ ਮਿਲਿਆ ਏ, ਪਤਾ ਨਹੀਂ ਕਿੰਨਾ ਸਮਾਂ ਲੱਗਿਆ ਹੋਵੇਗਾ। ਇਸ ਲਈ ਕਿਤੇ ਏਦਾਂ ਨਾ ਹੋਵੇ ਕਿ ਆਪਾਂ ਇਹ ਮਨੁੱਖੀ ਦੇਹ ਦਾ ਕੋਈ ਲਾਹਾ ਹੀ ਨਾ ਲਈਏ, ਇਹ ਦੇਹ ਨਾਮ ਜਪਣ ਤੋਂ ਬਿਨਾਂ, ਸੇਵਾ ਕਰਨ ਤੋਂ ਬਿਨਾਂ ਹੀ ਨਾ ਚਲੀ ਜਾਵੇ। ਕਿਉਂਕਿ ਸੰਗਤ ਜੀ, ਇਹ ਜੀਵਨ ਸਫਲਾ ਤਾਂ ਹੀ ਹੋਵੇਗਾ ਜੇ ਸੰਗਤ ਵਿੱਚ ਬੈਠ ਕੇ ਨਾਮ ਜਪਾਂਗੇ, ਸੇਵਾ ਕਰਾਂਗੇ। ਮਹਾਂਪੁਰਖ ਜੀ ਕਹਿੰਦੇ, ਰੱਬ ਨੇ ਸਾਨੂੰ ਇਹ ਹੱਥ ਦਿੱਤੇ ਹਨ ਸੇਵਾ ਕਰਨ ਦੇ ਲਈ, ਪੈਰ ਦਿੱਤੇ ਨੇ ਸਤਸੰਗ ਵਿੱਚ ਚੱਲ ਕੇ ਆਉਣ ਦੇ ਲਈ, ਅੱਖਾਂ ਬਣਾਈਆਂ ਗੁਰੂ ਦਾ ਦਰਸ਼ਨ ਕਰਨ ਦੇ ਲਈ, ਇਹ ਜੀਭ ਦਿੱਤੀ ਨਾਮ ਜਪਣ ਦੇ ਲਈ, ਕੰਨ ਦਿੱਤੇ ਕੀਰਤਨ ਸੁਣਨ ਦੇ ਲਈ, ਗੁਰੂ ਦੀ ਗੱਲ ਸੁਣਨ ਦੇ ਲਈ। ਤੇ ਜੇਕਰ ਆਪਾਂ ਇਹਨਾਂ ਇੰਦਰੀਆਂ ਦੇ ਨਾਲ ਇਹ ਕੰਮ ਕੀਤੇ ਹੀ ਨਾ, ਤਾਂ ਫਿਰ ਕੀ ਫਾਇਦਾ ਇਹਨਾਂ ਇੰਦਰੀਆਂ ਦਾ ਮਿਲਣ ਦਾ? ਸੰਗਤ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਤਾਰਦੇ ਇੱਕ ਨਗਰ ਦੇ ਵਿੱਚ ਪਹੁੰਚੇ। ਨਗਰੀ ਤੋਂ ਬਾਹਰ-ਬਾਹਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਡੇਰੇ ਲਾਏ। ਕਹਿੰਦੇ ਅੰਮ੍ਰਿਤ ਵੇਲੇ ਦਾ ਸਮਾਂ, ਭਾਈ ਮਰਦਾਨਾ ਜੀ ਕੀਰਤਨ ਕਰ ਰਹੇ ਸਨ। ਕਹਿੰਦੇ ਜਦੋਂ ਕੀਰਤਨ ਦਾ ਭੋਗ ਪਾਇਆ ਤਾਂ ਦੇਖਿਆ ਸਤਿਗੁਰ ਸੱਚੇ ਪਾਤਸ਼ਾਹ ਜੀ ਅਜੇ ਵੀ ਸਮਾਧੀ ਵਿੱਚ ਬੈਠੇ ਸਨ। ਤਾਂ ਭਾਈ ਮਰਦਾਨਾ ਜੀ ਟਹਿਲਣ ਦੇ ਲਈ ਦੂਰ ਨਿਕਲ ਗਏ। ਕਹਿੰਦੇ ਟਹਿਲਦਿਆਂ ਟਹਿਲਦਿਆਂ ਧਿਆਨ ਉਹਨਾਂ ਦਾ ਇੱਕ ਕਬਰਸਤਾਨ ਤੇ ਗਿਆ। ਜਦੋਂ ਉਹਨਾਂ ਨੇ ਕਬਰਸਤਾਨ ਦੇ ਵਿੱਚ ਬਣੀਆਂ ਕਬਰਾਂ ਨੂੰ ਦੇਖਿਆ ਤਾਂ ਕਬਰਾਂ ਦੇ ਉੱਪਰ ਮਰਨ ਵਾਲਿਆਂ ਦੀ ਉਮਰ ਕਿਸੇ ਦੀ ਪੰਜ ਸਾਲ, ਕਿਸੇ ਦੀ ਸੱਤ ਸਾਲ, ਕਿਸੇ ਦੀ ਦਸ ਸਾਲ, ਵੱਧ ਤੋਂ ਵੱਧ ਪੰਦਰਾਂ ਸਾਲ। ਕਹਿੰਦੇ ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ ਕਿ ਜਿਸ ਨਗਰ ਦੇ ਲੋਕਾਂ ਦੀ ਉਮਰ ਪੰਦਰਾਂ ਸਾਲ ਤੋਂ ਉੱਪਰ ਲੰਘੀ ਹੀ ਨਹੀਂ, ਉੱਥੋਂ ਦੇ ਕਾਰ ਵਿਹਾਰ ਕਿੰਜ ਚੱਲਦੇ ਹੋਣਗੇ। ਕਹਿੰਦੇ ਭਾਈ ਮਰਦਾਨਾ ਜੀ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਸਨ ਕਿ ਇਸ ਨਗਰ ਦੇ ਵਿੱਚ ਇੰਨੀ ਛੇਤੀ ਹੀ ਲੋਕ ਕਿਉਂ ਅਕਾਲ ਚਲਾਣਾ ਕਰ ਜਾਂਦੇ ਨੇ। ਕਹਿੰਦੇ ਏਦਾਂ ਸਵਾਲਾਂ ਦੇ ਨਾਲ ਭਰੇ ਮਨ ਨੂੰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚੇ ਅਤੇ ਬੜੀ ਹੈਰਾਨੀ ਦੇ ਨਾਲ ਦੱਸਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ, ਜਿਸ ਨਗਰ ਦੇ ਵਿੱਚ ਆਪਾਂ ਆਏ ਆ, ਇਸ ਨਗਰ ਦੇ ਲੋਕ ਤਾਂ ਪੰਦਰਾਂ ਸਾਲ ਤੋਂ ਉੱਪਰ ਜਿਉਂਦੇ ਹੀ ਨਹੀਂ, ਇਹ ਕੀ ਕਾਰਨ ਆ? ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਕਿ ਭਾਈ ਮਰਦਾਨਿਆ, ਇਸ ਸਵਾਲ ਦਾ ਜਵਾਬ ਤਾਂ ਤੈਨੂੰ ਇਸ ਨਗਰ ਦੇ ਲੋਕ ਦੇ ਸਕਦੇ ਆ, ਜਾਂ ਨਗਰ ਦੇ ਵਿੱਚ ਜਾ ਕੇ ਪਤਾ ਕਰਕੇ ਆ। ਕਹਿੰਦੇ ਜਦੋਂ ਭਾਈ ਮਰਦਾਨਾ ਜੀ ਨਗਰ ਦੇ ਵਿੱਚ ਪਹੁੰਚੇ ਤਾਂ ਦੇਖਿਆ ਸਾਹਮਣੇ ਤਾਂ ਕੁਝ ਬਜ਼ੁਰਗ ਬੈਠੇ ਸਨ। ਭਾਈ ਮਰਦਾਨਾ ਜੀ ਇਹ ਦੇਖ ਕੇ ਹੈਰਾਨ ਹੋ ਗਏ ਕਿ ਮੈਂ ਤਾਂ ਸੋਚਿਆ ਵੀ ਇਸ ਪਿੰਡ ਦੇ ਵਿੱਚ ਕੋਈ ਬਜ਼ੁਰਗ ਹੋਵੇਗਾ ਹੀ ਨਹੀਂ। ਕਹਿੰਦੇ ਚਲੋ ਬਜ਼ੁਰਗਾਂ ਦੇ ਕੋਲ ਪਹੁੰਚੇ। ਬਜ਼ੁਰਗਾਂ ਨੇ ਪੁੱਛਿਆ ਵੀ ਭਾਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ, ਮੇਰਾ ਨਾਮ ਮਰਦਾਨਾ ਹੈ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਕੀਰਤਨੀਆ ਹਾਂ। ਕਹਿੰਦੇ ਆਪਣੇ ਬਾਰੇ ਦੱਸਣ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਆਪਣੇ ਮਨ ਦਾ ਸਵਾਲ ਉਹਨਾਂ ਬਜ਼ੁਰਗਾਂ ਦੇ ਅੱਗੇ ਰੱਖਿਆ ਕਿ ਤੁਹਾਡੇ ਪਿੰਡ ਦੇ ਲੋਕਾਂ ਦੀ ਉਮਰ ਇੰਨੀ ਘੱਟ ਕਿਉਂ? ਤੇ ਕਹਿੰਦੇ ਬਜ਼ੁਰਗਾਂ ਨੇ ਦੱਸਿਆ ਕਿ ਭਾਈ ਸਾਡੇ ਪਿੰਡ ਦੇ ਵਿੱਚ ਕੋਈ ਵੀ ਨਾਸਤਿਕ ਨਹੀਂ ਆ, ਸਭ ਪਰਮੇਸ਼ਵਰ ਨੂੰ ਮੰਨਣ ਵਾਲੇ ਆ। ਸਾਡੇ ਨਗਰ ਦੇ ਵਿੱਚ ਜਦੋਂ ਵੀ ਕੋਈ ਬੱਚਾ ਜਨਮ ਲੈਂਦਾ ਏ ਤਾਂ ਉਹ ਬੱਚਾ ਜਦੋਂ ਬਾਰਾਂ ਸਾਲ ਦਾ ਹੋ ਜਾਂਦਾ ਏ ਤਾਂ ਉਹਨੂੰ ਇੱਕ ਕਾਪੀ ਅਤੇ ਇੱਕ ਪੈਨਸਲ ਦੇ ਦਿੱਤੀ ਜਾਂਦੀ ਆ ਅਤੇ ਉਹਨੂੰ ਹਦਾਇਤ ਕੀਤੀ ਜਾਂਦੀ ਆ ਕਿ ਬੱਚਿਆ, ਤੂੰ ਜਿੰਨਾ ਸਮਾਂ ਉਸ ਅੱਲਾਹ ਤਾਲਾ ਦਾ ਨਾਮ ਜਪੇਗਾ, ਉਹਨੂੰ ਯਾਦ ਕਰੇਗਾ, ਉਹ ਸਮਾਂ ਤੂੰ ਇਹ ਕਾਪੀ ਦੇ ਵਿੱਚ ਲਿਖ ਦਵੀਂ। ਜਿਹੜੇ ਤੂੰ ਸ਼ੁਭ ਕੰਮ ਕਰੇਗਾ ਉਹ ਵੀ ਇਹ ਕਾਪੀ ਦੇ ਵਿੱਚ ਲਿਖ ਦਵੀਂ। ਕਹਿੰਦੇ ਬਸ ਉਹ ਬੱਚਾ ਉਸੇ ਦਿਨ ਤੋਂ ਹੀ ਉਹ ਕਾਪੀ ਦੇ ਉੱਤੇ ਆਪਣੇ ਕੀਤੇ ਹੋਏ ਸ਼ੁਭ ਕੰਮ, ਜਪਿਆ ਹੋਇਆ ਨਾਮ ਲਿਖਣਾ ਸ਼ੁਰੂ ਕਰ ਦਿੰਦਾ ਏ। ਤੇ ਜਦੋਂ ਕੋਈ ਮਨੁੱਖ ਅਕਾਲ ਚਲਾਣਾ ਕਰਦਾ ਏ ਤਾਂ ਉਹਦੀ ਉਹ ਕਾਪੀ ਨੂੰ ਦੇਖ ਕੇ ਉਹਦੀ ਉਮਰ ਦਾ ਅੰਦਾਜ਼ਾ ਲੱਗਦਾ ਹੈ। ਜਿੰਨੀ ਦੇਰ ਉਹਨੇ ਨਾਮ ਜਪਿਆ ਹੁੰਦਾ ਏ ਉਹਦੀ ਉਹੀ ਉਮਰ ਸਹੀ ਮੰਨੀ ਜਾਂਦੀ ਹੈ, ਕਿਉਂਕਿ ਸੱਚੀ ਉਮਰ ਉਹੀ ਆ ਜਿਹਦੇ ਵਿੱਚ ਆਪਾਂ ਨਾਮ ਜਪਦੇ ਆ। ਕਿਸੇ ਨੇ ਅੱਸੀ ਸਾਲ ਦੀ ਉਮਰ ਦੇ ਵਿੱਚ ਪੰਜ ਸਾਲ ਨਾਮ ਜਪਿਆ ਹੁੰਦਾ ਏ, ਕਿਸੇ ਨੇ ਦਸ ਸਾਲ ਜਪਿਆ ਹੁੰਦਾ ਏ, ਪਰ ਉਹਦੀ ਉਮਰ ਉਹੀ ਸੱਚੀ ਮੰਨੀ ਜਾਵੇਗੀ ਜਿਸ ਵੇਲੇ ਦੇ ਵਿੱਚ ਉਹਨੇ ਨਾਮ ਜਪਿਆ ਸੀ, ਬਾਕੀ ਦੀ ਉਮਰ ਵਿਰਥਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਵੀ ਅਕਸਰ ਬਚਨ ਕਰਦੇ ਸਨ ਕਿ ਜੋ ਸਮਾਂ ਆਪਾਂ ਨਾਮ ਜਪ ਕੇ ਗੁਜ਼ਾਰਦੇ ਹਾਂ ਉਹ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਦਰਗਾਹ ਦੇ ਵਿੱਚ ਲਿਖਿਆ ਜਾਵੇਗਾ। ਸੋ ਜੇ ਸੰਸਾਰ ਦੇ ਵਿੱਚ ਆਏ ਹਾਂ, ਮਨੁੱਖੀ ਦੇਹ ਮਿਲੀ ਆ, ਤਾਂ ਫਿਰ ਇਹਦਾ ਲਾਹਾ ਲਈਏ, ਐਸੇ ਕੰਮ ਕਰੀਏ ਜਿਹੜੇ ਕੰਮ ਕਰਕੇ ਇੱਥੇ ਵੀ ਮੁੱਖ ਉਜਲਾ ਹੋਵੇ ਅਤੇ ਅਗਲੀ ਦਰਗਾਹ ਦੇ ਵਿੱਚ ਵੀ ਮਾਣ ਮਿਲੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਤਿੰਨ ਉਪਦੇਸ਼ ਦਿੱਤੇ ਆ। ਪਹਿਲਾਂ ਨਾਮ ਜਪੋ, ਫਿਰ ਧਰਮ ਦੀ ਕਿਰਤ ਕਰੋ, ਵੰਡ ਕੇ ਛਕੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਆਪਣੇ ਕੰਮ ਧੰਦੇ ਕਾਰੋਬਾਰ ਛੱਡ ਕੇ ਨਾਮ ਜਪਣ ਨੂੰ ਨਹੀਂ ਕਿਹਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਨਾਮ ਜਪਣ ਦੀ ਹਦਾਇਤ ਕੀਤੀ ਆ। ਸੋ ਇਸ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਕਰਨੀ ਆ। ਅੰਮ੍ਰਿਤ ਵੇਲੇ ਉੱਠ ਕੇ ਦੋ ਢਾਈ ਘੰਟੇ ਜਿੰਨਾ ਸਮਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਸਕੀਏ ਕਰਨਾ ਹੈ। ਫਿਰ ਉਸ ਤੋਂ ਬਾਅਦ ਪੂਰਾ ਦਿਨ ਆਪਾਂ ਕੰਮ ਧੰਦੇ ਹੀ ਕਰਨੇ ਆ ਤੇ ਕੰਮ ਧੰਦੇ ਕਰਦਿਆਂ ਹੋਇਆਂ ਵੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਜਦੋਂ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ ਤਾਂ ਸੱਚ ਕਰਕੇ ਜਾਣਿਓ ਸਾਡਾ ਪੂਰਾ ਦਿਨ ਬਹੁਤ ਸੋਹਣਾ ਬੀਤਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰਹਿੰਦਾ ਹੈ।
ਅੰਮ੍ਰਿਤ ਵੇਲੇ ਦਾ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ। ਇਸ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਕਰਨੀ ਆ, ਨਾਮ ਤੋਂ ਕਰਨੀ ਆ। ਬਾਕੀ ਪੂਰਾ ਦਿਨ ਜਿੰਨੇ ਮਰਜ਼ੀ ਕੰਮ ਧੰਦੇ ਕਰ ਲਿਓ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਦੇ ਅਨੁਸਾਰ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਆ, ਇਮਾਨਦਾਰੀ ਦੀ ਕਿਰਤ ਕਮਾਈ ਕਰਨੀ ਆ ਅਤੇ ਜੋ ਵੀ ਕਿਰਤ ਕਮਾਈ ਆ ਉਹਦੇ ਵਿੱਚੋਂ ਵੀ ਵੰਡ ਕੇ ਛਕਣਾ ਹੈ। ਇਮਾਨਦਾਰੀ ਦੇ ਨਾਲ ਗੁਰੂ ਘਰ ਦੇ ਵਿੱਚ ਦਸਵੰਧ ਦੇਣਾ ਹੈ। ਜਾਂ ਫਿਰ ਜੇਕਰ ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਕੋਈ ਗਰੀਬ ਆ, ਤਾਂ ਤੁਸੀਂ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਉੱਥੇ ਵੀ ਲੇਖੇ ਲਾ ਸਕਦੇ ਹੋ, ਕਿਸੇ ਗਰੀਬ ਦੀ, ਲੋੜਵੰਦ ਦੀ ਮਦਦ ਕਰ ਸਕਦੇ ਹੋ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਉਪਦੇਸ਼ ਦੇ ਅਨੁਸਾਰ ਚੱਲਦੇ ਹਾਂ ਤਾਂ ਗੁਰੂ ਸਾਹਿਬ ਜੀ ਦੀ ਬਹੁਤ ਖੁਸ਼ੀ ਮਿਲਦੀ ਆ। ਸਵੇਰੇ ਉੱਠ ਕੇ ਨਾਮ ਜਪਣਾ ਹੈ ਤੇ ਪੂਰਾ ਦਿਨ ਜਪੇ ਹੋਏ ਦੇ ਅਨੁਸਾਰ ਚੱਲਣਾ ਹੈ, ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੰਡ ਕੇ ਛਕਣਾ, ਮਹਾਂਪੁਰਖ ਜੀ ਕਹਿੰਦੇ ਵੰਡ ਕੇ ਛਕਣਾ ਵੀ ਬੰਦਗੀ ਆ ਤੇ ਕਿਸੇ ਨੂੰ ਦਿਖਾ ਕੇ ਛਕਣਾ ਸ਼ਰਮਿੰਦਗੀ ਤੇ ਕਿਸੇ ਤੋਂ ਲੁਕੋ ਕੇ ਖਾਣਾ ਗੰਦਗੀ। ਸੋ ਜੇ ਇਹ ਮਨੁੱਖੀ ਜੀਵਨ ਮਿਲਿਆ ਹੈ ਤਾਂ ਨੇਕ ਕੰਮ ਕਰਨੇ ਆ, ਚੰਗੇ ਕੰਮ ਕਰਨੇ ਆ, ਬੰਦਗੀ ਕਰਨੀ ਆ, ਨੇਕ ਕੰਮ ਕਰਨੇ ਆ। ਸੋ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਹੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਕਿਉਂਕਿ ਅੰਮ੍ਰਿਤ ਵੇਲੇ ਦੀ ਛੂਟ ਕਿਸੇ ਨੂੰ ਨਹੀਂ ਆ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਦਾ ਨਿੱਘ ਆ ਤੇ ਜਿਹਨੂੰ ਗੁਰੂ ਦੀ ਗੋਦ ਮਿਲ ਜਾਵੇ ਉਹਨੂੰ ਦੱਸੋ ਹੋਰ ਕੀ ਚਾਹੀਦਾ। ਜੋ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਆ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਹੁੰਦੇ ਆ। ਸੋ ਆਓ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਬਣੀਏ। ਅੰਮ੍ਰਿਤ ਵੇਲੇ ਉੱਠ ਕੇ ਦਿਨ ਦੀ ਸ਼ੁਰੂਆਤ ਗੁਰਮੰਤਰ ਤੋਂ, ਮੂਲ ਮੰਤਰ ਤੋਂ ਕਰੀਏ, ਵਾਹਿਗੁਰੂ ਜੀ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਸ਼ੁਕਰਾਨੇ ਤੋਂ ਕਰੀਏ। ਫਿਰ ਪੂਰਾ ਦਿਨ ਜਿੰਨੇ ਮਰਜ਼ੀ ਕੰਮ ਧੰਦੇ ਕਰ ਲੈਣੇ। ਤੇ ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜਾਂ ਜੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਉਹ ਤਾਂ ਹੀ ਉੱਠ ਪਾਉਣਗੇ ਜੇਕਰ ਰਾਤ ਦਾ ਵੇਲਾ ਸੰਭਾਲਣ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਲਈ ਰਾਤ ਦਾ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਰਾਤ ਨੂੰ ਸੌਣ ਦੇ ਲਈ ਬਿਸਤਰ ਤੇ ਆਉਂਦੇ ਆ ਤਾਂ ਬਿਸਤਰ ਤੇ ਪੈਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰ ਲਓ, ਮੂਲ ਮੰਤਰ ਜੀ ਦਾ ਜਾਪ ਕਰ ਲਓ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰ ਲਓ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਜ਼ੀ ਲਾ ਕੇ ਸੌਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਤੋਂ ਨਹੀਂ ਉੱਠਿਆ ਜਾਂਦਾ, ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਉਠਾਉਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਲੈਣਾ, ਆਪਣਾ ਨਾਮ ਜਪਾ ਲੈਣਾ। ਜਦੋਂ ਆਪਾਂ ਇਸ ਤਰ੍ਹਾਂ ਰੋਜ਼ ਰਾਤ ਨੂੰ ਅਰਜ਼ੀ ਲਾ ਕੇ ਸੌਵਾਂਗੇ, ਅਰਦਾਸ ਬੇਨਤੀ ਕਰਕੇ ਸੌਵਾਂਗੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਬਾਕੀ ਰਾਤ ਨੂੰ ਸੌਣ ਤੋਂ ਪਹਿਲਾਂ ਜੋ ਵੀ ਦਿਨ ਭਰ ਦੇ ਵਿੱਚ ਗਲਤੀਆਂ ਹੋਈਆਂ, ਭਾਵੇਂ ਜਾਣੇ ਵਿੱਚ ਭਾਵੇਂ ਅਣਜਾਣੇ 'ਚ, ਉਹਨਾਂ ਦੇ ਲਈ ਵੀ ਮਾਫ਼ੀ ਮੰਗਣੀ ਹੈ ਤੇ ਮਾਲਕ ਦੇ ਵੱਲੋਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰਨਾ ਤੇ ਸਵੇਰੇ ਉੱਠਦਿਆਂ ਸਾਰ ਵੀ ਕਰਨਾ। ਫਿਰ ਦੇਖਣਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।